ਆ ਦੇਖੋ ਨਵੀਂ ਲੋਕੇਸ਼ਨ। ਚਾਚਾ ਜੀ, ਚਾਚਾ ਜੀ ਆ ਜਾਓ ਜੀ।
ਲਾਈਵ ਦਾ ਤਾਂ ਸਿੱਧਾ ਹੀ ਨੱਪੀ ਤੁਰਿਆ ਹੋਣਾ ਕਿੱਲੀ।
ਮੈਂ ਕਿਹਾ ਉਹ ਜੀ ਚਾਚੇ, ਕੈਮਰਾਮੈਨ ਕਿੱਧਰ ਭੱਜ ਚੱਲਿਆ?
ਆ ਜਾ ਜਾ ਮੇਰਾ ਆ ਕੈਮ।
ਕੈਮਰਾਮੈਨ ਲੁਕਦਾ ਫਿਰਦਾ, ਵੇਖੋ। ਕਰ ਗੱਲ ਕੈਮਰਾਮੈਨ।
ਆ ਜੀ ਅਸੀਂ ਇੱਥੇ ਆਏ ਆ ਜੂਸ ਵਾਲੇ ਬਾਈ ਕੋਲੇ ਵੀਡੀਓ ਬਣਾਉਣ, ਤੇ ਅੱਜ ਤੁਸੀਂ ਆਪਣੀ ਇੱਥੇ ਬਣੀਆਂ ਹੋਈਆਂ ਵੀਡੀਓ ਅੱਜ ਇੱਕ ਦੋ ਦਿਨਾਂ ਵਿੱਚ ਦੇਖੋਗੇ।
ਆ ਦੇਖੋ, ਆ ਦੇਖੋ ਵੀ ਵੇਖੋਗੇ, ਅੱਜ ਹੀ ਵੇਖੋਗੇ, ਅੱਜ ਹੀ ਥੋੜੇ ਟਾਈਮ ਤੱਕ।
ਅੱਜ ਹੀ ਹਾਂ ਪੱਚੜ ਆਉਣ ਲੱਗੇ ਆ, ਵੇਖ ਲਓ ਇਹ ਯਾਦ ਕਰਕੇ ਸਾਰੇ ਜਣੇ।
ਆਹ ਲੋਕੇਸ਼ਨ ਆ ਜੀ, ਆਹ ਵਾਲੀ ਲੋਕੇਸ਼ਨ ਹੈ। ਆਜੋ ਆਜੋ
ਹੋਰ ਸੁਣਾਓ ਗੱਲਬਾਤ ਕੋਈ? ਕਰ ਕਰ ਗੱਲ, ਮੈਂ ਆ ਗਿਆ ਇੱਕ ਮਿੰਟ।
ਆਜੋ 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 ਆਜੋ।
ਜੁੜ ਜਾਂਦੇ ਚਾਰ ਕੁ ਬੰਦੇ।
ਬੰਦਾ ਜੁੜੀ ਨਹੀਂ ਜਾਂਦਾ ਚਾਚੇ ਯਾਰ, ਕੀ ਗੱਲ ਕੀ ਆ? ਆਹ ਲੋਕੇਸ਼ਨ ਤੇ ਵੀਡੀਓ ਬਣਾਈ ਆ। ਆਜੋ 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 ਆਜੋ। ਇੱਕ ਬੰਦਾ ਆ ਗਿਆ, welcome ਜੀ। ਯਾਰ ਆਈ ਨਹੀਂ ਆਈਆਂ, ਚਲੋ ਬਾਏ ਬਾਏ ਜੀ ਸਾਰਿਆਂ ਨੂੰ। ਆਈ ਨਹੀਂ ਆਈਆਂ, ਮੈਂ ਗੁੱਛੇ ਆ ਤੁਹਾਡੇ ਨਾਲ। ਆਜੋ ਜੀ, ਨਹੀਂ ਤਾਂ ਆਏ ਆ ਗਏ ਓਏ ਗੁੱਛੇ ਦੇ ਨਾਂ ਤੇ। ਜੱਟ ਬੰਦੇ ਆ ਗਏ, ਜੱਟ ਬੰਦੇ, ਸਾਰਿਆਂ ਦਾ welcome ਜੀ। ਹਾਂਜੀ ਦੱਸੋ ਦੱਸੋ ਕਿੱਥੋਂ ਕਿੱਥੋਂ ਪੀ ਰਹੇ ਹੋ, ਕਿੱਥੋਂ ਕਿੱਥੋਂ ਜੁੜੇ ਹੋ? ਆਜੋ ਜੂਸ ਪੀ ਲਓ ਜੀ, ਆਜੋ ਆਜੋ, ਗੰਨੇ ਦਾ ਜੂਸ।
ਆਲੇ ਬਾਈ ਜੀ
ਉਹ ਕੈਮਰਾਮੈਨ ਵੀ ਪੀ ਜਾਂਦਾ ਜੂਸ, ਕਿੱਧਰ ਗਿਆ ਓਏ? ਕੈਮਰਾਮੈਨ ਹੈਲੋ ਤਾਂ ਕਰਦੇ, ਕਿਉਂ ਸੰਗੀ ਜਾਂਦਾ ਕੈਮਰਾਮੈਨ?
ਹੁਣ ਪੀ ਬਾਈ। ਇਹ ਤਾਂ ਵੀ ਮਾੜਾ ਜਿਹਾ।
ਉਹ ਸਾਡੇ ਡੀਓਪੀ ਆਜੋ, ਉਹ ਲੁਕਦੇ ਫਿਰਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਜੁੜ ਗਏ ਹਾਂ, ਸੌ ਜਣੇ ਜੁੜਿਆ ਪਿਆ।
ਆਜੋ ਆ, ਜੁੜ ਗਏ ਜੁੜ ਗਏ ਜੁੜ ਗਏ, ਛਿਆਨਵੇਂ ਜਾਣੇ ਹੋ ਗਏ।
ਤੇ ਆ ਬਾਈ ਮਾੜਾ ਜਿਹਾ ਧਿਆਨ ਦਿਓ, ਆ ਆਪਣੇ ਹਬੋਰ ਰੋਡ ਤੇ ਮਾਤਾ ਭਾਗੋ ਦੇ ਗੇਟ ਕੋਲੇ ਬਾਈ ਹੁਰੀ ਜੂਸ ਲਾਉਂਦੇ ਆ, ਤੇ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੋ ਹੈ ਨਾ, ਜ਼ਰੂਰਤਮੰਦ ਇਨਸਾਨ ਆ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈਗਾ ਆਪਣੇ ਪੰਜਾਬੀ ਵੀਰਾਂ ਦਾ ਸਾਥ ਦੇਣ ਦਾ। ਠੀਕ ਆ, ਸਾਰੇ ਜਣਿਆਂ ਨੂੰ ਇੰਨੀ ਕੁ ਬੇਨਤੀ ਆ ਵੀ ਆ ਬਾਈ ਹੁਰੀ ਹਬੋਰ ਰੋਡ ਤੇ ਖੜਦੇ, ਸ਼੍ਰੀ ਮੁਕਤਸਰ ਸਾਹਿਬ ਹਬੋਰ ਰੋਡ ਮਾਤਾ ਭਾਗੋ ਯਾਦਗਾਰੀ ਗੇਟ ਕੋਲੇ ਇਹ ਜੂਸ ਦਾ ਕੰਮ ਕਰਦੇ ਹੈਗੇ ਆ। ਤੇ ਬਾਈ ਹੋਰਾਂ ਕੋਲੇ ਜੂਸ ਮਾੜਾ ਜ਼ਰੂਰ ਪੀ ਕੇ ਜਾਓ ਜੇ ਲੰਘਦੇ ਟੱਪਦੇ।
ਆਏ ਮੈਂ ਤਾਂ ਪੀ ਰਿਹਾ, ਤੁਸੀਂ ਵੀ ਆਜੋ।
ਹਾਂ ਆਹ ਵੇਖੋ, ਅਸੀਂ ਵੀ ਪੀ ਜਾਂਦੇ ਹੈਗੇ ਆ, ਆਹ ਵੇਖ ਲਓ।
ਉਹ ਮੈਂ ਤਾਂ ਪੀ ਰਿਹਾ, ਤੁਸੀਂ ਵੀ ਆਜੋ ਬਾਈਆਂ ਰਾਂ ਕੋਲੇ।
ਤੇ ਬਾਕੀ ਆਪਾਂ ਇੱਥੇ ਸ਼ੂਟ ਕੀਤਾ ਹੈਗਾ, ਉਹ ਵੀਡੀਓ ਤੁਸੀਂ ਜਲਦੀ ਵੇਖੋਗੇ ਆਪਣੇ YouTube ਤੇ ਵੀ, ਇੰਸਟਾ ਤੇ ਵੀ ਤੇ Facebook ਤੇ ਵੀ। ਤੇ ਆਪਣੀਆਂ ਵੀਡੀਓ ਨੂੰ ਬਸ ਐਂ ਹੀ ਪਿਆਰ ਕਰਦੇ ਰਿਹਾ ਕਰੋ, ਫਿਰ ਆਪਾਂ ਹੋਰ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਆ ਪੰਪ ਨਾਲ ਕਰੋ ਮਾੜੀ ਮੋਟੀ ਗੱਲਬਾਤ, ਨਾਲੇ ਜੂਸ ਪੀ ਜਾਂਦਾ ਇਹ।
ਆਜੋ ਜੀ, ਜੂਸ ਪੀ ਲਓ ਜੀ, ਠੰਡਾ ਠੰਡਾ ਜੂਸ।
ਦੱਸੋ ਜੀ, ਕਿੱਥੋਂ ਬੋਲੀ ਜਾਂਦੇ ਹੋ? ਕਿੱਥੋਂ ਕਿੱਥੋਂ ਜੁੜ ਗਏ ਹੋ, ਦੱਸੋ ਸਾਰੇ ਜਣੇ ਜੀ, ਕਿੱਥੋਂ ਕਿੱਥੋਂ ਦੇਖ ਰਹੇ ਹੋ? ਆਜੋ, ਦੱਸੋ ਕਮੈਂਟਾਂ 'ਚ ਆਜੋ, ਕਰੋ ਕਮੈਂਟ, ਕਿੱਥੋਂ ਕਿੱਥੋਂ ਜੁੜੇ ਹੋਏ ਹੋ। ਆਜੋ, ਜੂਸ ਪੀ ਲਓ।
ਬੰਬੇ ਬਾਈ ਹੋਰਾਂ ਨੂੰ ਪੁੱਛ ਲੈ, ਗੱਲਬਾਤ ਕਰਨੀ ਚਾਹੁੰਦੇ ਆ ਤਾਂ ਆਪਣੇ ਗਾਹਕਾਂ ਨਾਲ।
ਹੋਰ ਬਾਈ ਜੀ ਦੱਸੋ ਜੀ,
ਠੀਕ ਹੈ ਜੀ, ਵਧੀਆ ਜੀ।
ਆਪਾਂ ਕਿੱਥੋਂ ਜੀ?
ਆਪਣਾ ਪਿੰਡ ਭਾਗਸਰ ਹੈ ਜੀ।
ਭਾਗਸਰ, ਠੀਕ ਆ ਜੀ। ਬਾਈ ਜੀ ਭਾਗਸਰਾਂ ਹੋਰਾਂ ਤੋਂ ਹੈਗੇ ਆ, ਇਹ ਕੰਮ ਕਰਦੇ ਆ ਇੱਥੇ, ਤੇ ਜਿਹੜੇ ਵੀਰ ਲੰਘਦੇ ਟੱਪਦੇ ਆ ਸਾਰੇ ਜਣੇ ਇਹਨਾਂ ਕੋਲੋਂ ਜੂਸ ਪੀ ਕੇ ਜਾਓ। ਸ਼੍ਰੀ ਮੁਕਤਸਰ ਸਾਹਿਬ, ਹਬੋਰ ਰੋਡ, ਮਾਤਾ ਭਾਗੋ ਯਾਦਗਾਰੀ ਗੇਟ ਕੋਲੇ। ਆਹ ਦੇਖੋ ਜੀ, ਆਜੋ ਆਜੋ। ਮੋਗੇ ਤੋਂ ਅਸ਼ੋਕ ਗੁਲਾਟੀ, ਓਕੇ ਵੀਰ ਜੀ। Rajesh like then bro, thank you, thank you ਵੀਰੇ। ਨੂਰ ਪੁੱਤ
ਸਾਡੇ ਨਾਲ ਵੀ ਕਰਦੇ ਗੱਲਬਾਤ।
ਚਰੀਕ ਮੋਗਾ, ਮੋਗੇ ਤੋਂ ਜੁੜ ਗਏ ਬਾਈ, welcome welcome ਸਾਰਿਆਂ ਦਾ ਜੀ, welcome. ਆਜੋ ਮੋਗੇ ਵਾਲਿਓ, ਜੂਸ ਪਿਆਈਏ। ਫਿਰੋਜ਼ਪੁਰ, ਓਕੇ ਓਕੇ ਗੁਰਪ੍ਰੀਤ ਗਿੱਲ ਜੀ ਫਿਰੋਜ਼ਪੁਰ ਤੋਂ।
ਕੀ ਹੁੰਦਾ ਬਾਪੂ ਜੀ?
ਆਜੋ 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 ਵੀਰ ਜੀ। ਹੋਰ ਦੱਸੋ ਜੀ, ਕਿੱਥੋਂ ਕਿੱਥੋਂ ਜੁੜੇ ਹੋ? ਇੱਕ ਇੱਕ ਸੌ ਬਾਈ ਜਾਣੇ ਹੋਏ ਪਏ ਆ, ਦੱਸੋ ਕਿੱਥੋਂ ਕਿੱਥੋਂ। You married? ਨਹੀਂ। ਮੋਗੇ ਬਾਈ, ਮੋਗੇ ਵਾਲੇ ਆਪਾਂ ਨੂੰ ਬੜਾ ਪਿਆਰ ਕਰਦੇ ਆ, ਸਾਰੇ ਮੋਗੇ ਤੋਂ ਹੀ ਆ।
ਤੇ ਬਾਈ ਹੋਰਾਂ ਬਾਰੇ ਫੇਰ ਮਾੜੇ ਦੱਸ ਦੇ ਵੀ ਬਾਈ ਹੋਰੇ ਇੱਥੇ ਖੜਦੇ ਹੈਗੇ ਆ ਤੇ ਲੰਘਦੇ ਟੱਪਦੇ।
ਦੱਸਤਾ ਦੱਸਤਾ, ਪਹਿਲਾਂ ਹੀ ਦੱਸਤਾ ਮੈਂ। ਜੱਗੀ ਡੋਵਾਲ ਪੌਂਟਾ ਸਾਹਿਬ, ਬੱਦੋਵਾਲ ਪੌਂਟਾ ਸਾਹਿਬ ਤੋਂ ਬਾਈ ਜੀ। ਰੂੜਿਆਂ ਵਾਲੀ ਕੁਲਵਿੰਦਰ ਸਿੰਘ ਰੂੜਿਆਂ ਵਾਲੀ, thank you thank you.
ਸਵਾਗਤ ਹੈ ਬਾਈ ਜੀ।
Monu, ਕੀ ਹਾਲ ਆ ਬਾਈ ਜੀ? ਦੱਸਿਓ Hoshiarpur district, thank you. Priya Bhatti Jalalabad, Sangrian Faridkot, Hansraj ਜੀ,
ਲੋਕਾਂ ਨੂੰ ਸਾਡਾ ਨਾਮ ਤੇ ਆਪਣਾ ਪਿੰਡ ਜਾਂ ਜਗ੍ਹਾ ਦੱਸੋ, ਆਪਾਂ ਤੁਹਾਨੂੰ ਹੈਲੋ ਹਾਈ ਕਹਿੰਦੇ ਆ, ਆਪਣਾ ਨਾਮ ਲੈਂਦੇ ਆ। ਲੋਕਾਂ ਨੂੰ ਬਹੁਤ ਇੱਦਾਂ ਹੁੰਦਾ ਕਿ ਸਾਡਾ ਨਾਮ ਲੈਣਾ।
ਤਨਸ਼ ਜੋਤ ਸਿੰਘ ਖਾਲਸਾ ਜੰਮੂ,
ਬੋਲੀ ਜਾਂਦਾ।
ਸੁੱਖ ਸਤਿ ਸ਼੍ਰੀ Sirsa, thank you thank you ਸਾਰਿਆਂ ਦਾ ਜੁੜਨ ਲਈ ਇੰਨੀ ਇੰਨੀ ਦੂਰੋਂ। ਗੁਰਪਿਆਰ ਸਿੰਘ ਜੀ ਕਿੱਥੋਂ ਬਾਈ ਜੀ? ਆਪਾਂ ਮੁਕਤਸਰ ਤੋਂ ਆ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ।
ਸ੍ਰੀ ਮੁਕਤਸਰ ਸਾਹਿਬ।
ਆ ਜਾਓ, ਜੂਸ ਪੀ ਲਓ ਜੀ, ਕਿੰਨੇ ਦਾ ਜੂਸ ਤਾਜ਼ਾ ਤਾਜ਼ਾ।
ਹੋਰ ਬਾਈ ਜੀ ਠੀਕ ਹੋ? ਹਾਂਜੀ ਹਾਂਜੀ ਠੀਕ ਆ ਜੀ। ਹੰਸਰਾਜ ਜੀ ਸੰਗਰੀਆਂ, ਅਸ਼ੋਕ ਗੁਲਾਟੀ ਮੋਗਾ। ਓਕੇ ਵੀਰ ਜੀ, ਹੋਰ ਦੱਸੋ ਜੀ ਕਿੱਥੋਂ ਕਿੱਥੋਂ ਜੁੜੇ ਹੋ?
ਆਪਦਾ ਨਾਮ ਦੱਸੋ ਵੀਰੇ ਤੇ ਨਾਮ ਹੀ ਲਈ ਚੱਲ ਬਾਈ ਦਾ।
ਨਾਮ ਹੀ ਦੱਸੋ। ਅਸ਼ੋਕ ਗੁਲਾਟੀ।
ਹਾਂ, ਵਧੀਆ ਬਣ
ਕੁਮਾਰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੁਲਵਿੰਦਰ ਸਿੰਘ ਬੰਬ ਕਿਵੇਂ ਆ? ਠੀਕ ਆ ਠੀਕ ਆ ਕੁਲਵਿੰਦਰ ਜੀ, ਆਪਣੇ ਦੱਸੋ।
ਬਾਬੇ ਨੂੰ ਵਿਖਾ ਤੇ ਹੁਣ ਨੈਟ ਤੇ ਵਿਖਾਓ ਜਦੋਂ ਕੋਈ ਬਸ ਉਹ ਤਾਂ ਚੱਲ ਪਈ
ਸਾਡਾ ਕੈਮਰਾਮੈਨ ਨਾ ਲੁਕਦਾ ਫਿਰਦਾ ਅੱਜ, ਉਹ ਭੱਜ ਗਿਆ ਕੈਮਰਾਮੈਨ। ਡੀਓਪੀ ਸਾਹਿਬ, ਡੀਓਪੀ
ਆਇਓ ਜੀ ਸਾਰੇ ਜਣੇ, ਜੂਸ ਪੀ ਲਓ, ਜੂਸ ਹੈ।
ਆਜੋ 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 ਆਜੋ, ਗੰਨੇ ਦਾ ਤਾਜ਼ਾ ਜੂਸ ਆ ਬਾਈ ਜੀ ਹੋਰੇ ਖੜਦੇ ਆ ਇੱਥੇ, ਸਾਰੇ ਜਾਣੇ ਆ ਕੇ ਪੀ ਕੇ ਜਾਇਆ ਕਰੋ। ਤੇ ਆਹ ਐਡਰੈਸ ਹੈਗਾ ਮਾਤਾ ਭਾਗ ਕੌਰ ਯਾਦਗਾਰੀ ਗੇਟ, ਅਬੋਹਰ ਰੋਡ, ਸ਼੍ਰੀ ਮੁਕਤਸਰ ਸਾਹਿਬ।
ਤੇ ਇੱਕ ਬਾਈ ਸਾਰਿਆਂ ਨੂੰ ਇੰਨੀ ਇੱਕ ਬੇਨਤੀ ਹੈ ਵੀ ਜਿੱਥੇ ਵੀ ਕੋਈ ਵੀ ਆਪਣਾ ਪੰਜਾਬੀ ਵੀਰ ਕੰਮ ਕਰਦਾ ਨਾ, ਉਹਦਾ ਛੋਟਾ ਕਰਦਾ
ਉਹਨਾਂ ਦਾ ਸਾਥ ਦਿਆ ਕਰੋ।
ਵੱਡਾ ਕਰਦਾ, ਉਹਨਾਂ ਦਾ ਸਾਹ ਵੀ ਆਪਣਾ ਪੰਜਾਬੀ ਵੀਰ ਕੰਮ ਕਰਦਾ ਹੈਗਾ।
ਆ ਬਾਬਾ ਜੀ ਆਏ, ਇਹਨਾਂ ਨਾਲ ਹੁਣ ਵੀਡੀਓ ਬਣਾਈ ਸੀਗੀ, ਇਹ ਤੁਹਾਡੇ ਰੂਬਰੂ ਹੋਣਗੇ।
ਹੂੰ ਹਾਂ ਬਾਬਾ ਜੀ, ਹੁਣ ਇਹ ਤੁਸੀਂ ਵੀਡੀਓ ਛੇ ਵਜੇ ਚੜੂਗੀ ਸ਼ਾਮ ਨੂੰ ਸ਼ਾਰਟ ਦੇ ਵਿੱਚ, ਜ਼ਰੂਰ ਦੇਖਿਓ ਜਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਾਕਿਆਂ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਮਿਹਨਤ ਕਰਕੇ ਵੀਡੀਓ ਬਣਾਈਆਂ। ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਉਣਾ ਹੈ। ਇਹ ਵੀਡੀਓ ਵੇਖਣੀਆਂ ਇਹਨਾਂ ਨੇ।
ਧੰਨਵਾਦ ਬਾਪੂ ਜੀ।
ਧੰਨਵਾਦ ਬਾਪੂ ਜੀ।
ਰਸ ਹੋਤਾ ਹੈ ਗੰਨੇ ਕਾ, ਭਰਾਵਾ ਕੀ ਗੱਲ ਹੈ, ਜੂਸ ਕਹਿ ਲਓ, ਰਸ ਕਹਿ ਲਓ, ਅੱਡ
ਰਸ ਹੋਤਾ ਹੈ ਗੰਨੇ ਕਾ।
ਹਾਂ,
ਅੱਡ ਥੋੜੀ ਆ ਹੁਣ। ਹਲੋ ਜੀ,
ਆ ਵੇਖੀ ਜਾਂਦਾ।
ਆਜੋ ਆਜੋ ਆਜੋ, ਹੋਰ ਦੱਸੋ ਜੀ ਕਿੱਥੋਂ ਕਿੱਥੋਂ ਆਪਾਂ ਜੀ?
ਓਕੇ,
ਆ ਦੇਖੋ ਜੀ, ਆ ਦੇਖੋ। ਹੋਰ ਬਾਈ ਜੀ ਕੀ ਹਾਲ ਨੇ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਆ ਬਾਈ ਜੀ ਨਾਲ ਵੀ ਵੀਡੀਓ ਬਣਾ ਕੇ ਆਏ ਆ, ਜਿਹੜੇ ਪਿੱਛੇ ਬੈਕ ਸਾਈਡ ਤੇ ਖੜੇ ਆ। ਆ ਬਾਈ ਆ ਬਾਈ ਜੀ ਹੋਰਾਂ ਨਾਲ ਵੀ ਬਣਾਈ ਆ ਵੀਡੀਓ।
ਲੁਕਦੇ ਫਿਰਦੇ ਆ।
ਬਾਈ ਜੀ ਕਿਵੇਂ ਲੱਗਿਆ ਬਣਾ ਕੇ ਜੀ, ਕੰਮ ਕਰਕੇ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਠੀਕ ਲੱਗੀ ਜੀ।
ਓਕੇ ਜੀ। ਆਸੋ ਜੀ ਕਿੱਥੋਂ ਕਿੱਥੋਂ?
ਹੋਰ ਦੱਸਿਓ ਭਾਈ ਮਾੜਾ ਜਿਹਾ।
ਹਾਂ, ਕਿਹੜੇ ਨੰਬਰ ਤੇ ਗੱਲ
ਆਜੋ ਆਜੋ ਆਜੋ, ਜੁੜ ਜੋ ਜੁੜ ਜੋ ਜੁੜ ਜੋ ਜੀ ਸਾਰੇ ਜਾਣੇ, ਕਿੱਥੋਂ ਕਿੱਥੋਂ ਦੱਸੋ ਜੀ।
ਪ੍ਰਿੰਸ ਦਾ ਹੌਟਸਪੌਟ ਔਨ ਕਰੀ ਮੇਰੇ ਫੋਨ ਦਾ। ਇੱਕ ਮਿੰਟ।
ਹੋ ਗਿਆ ਬਾਈ। ਆਜੋ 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 ਆਜੋ। जशन dhaliwal कुमार भाई हमारे यहाँ इंग्लिश वर्ड करते हैं रस के लिए जूस।
ਆਹ ਵਧੀਆ ਸਿਸਟਮ ਆ।
ਆਜੋ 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 ਵੀਰ ਜੀ। ਡੀਓਪੀ ਪਤਾ ਨੀ ਕਿੱਥੇ ਭੱਜ ਕੇ ਲੁੱਕ ਗਏ, ਮੈਨੂੰ ਲੱਗਦਾ ਬਾਹਲੇ ਸੰਗਦੇ ਆ ਉਹ ਤਾਂ।
ਆ ਲੈ ਜੀ, ਚੈੱਕ ਕਰ।
ਆ ਬਾਪੂ ਜੀ ਕਿ ਜੂਸ ਕੱਢ ਰਹੇ ਆ।
ਹਾਂਜੀ, ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੈਗੇ ਆ ਬਾਈ? ਸਾਰੇ ਮੁਲਕੀ ਆ, ਸਾਰੇ ਜਣੀ ਪਿਆਰ ਕਰਦੇ ਉਹਨੂੰ।
ਹਾਂਜੀ ਹਾਂਜੀ, ਸਾਰਿਆਂ ਦੇ ਆ ਵੀਰੇ, ਫੈਨ ਆ ਵੀਰੇ, ਫੈਨ ਆ।
ਆ ਜਾਓ, ਆ ਜਾਓ, ਛੱਡੀ ਵਿਖਾਈਏ, ਉਰੇ ਆਓ। ਆਹ ਦੇਖੋ, ਆ ਬਾਈ ਬਾਈ ਹੋਰੇ ਵੀ ਮੂਸੇ ਵਾਲੇ ਦੇ ਫੈਨ ਆ, ਵੇਖ ਲਓ।
ਆ ਦੇਖੋ ਜੀ।
ਸਾਰੇ ਜਣੀ ਪਿਆਰ ਕਰਦੇ ਮੂਸੇ ਵਾਲੇ ਬਾਈ ਨੂੰ।
ਹਾਂਜੀ ਹਾਂਜੀ, ਦੱਸੋ ਜੀ ਹੋਰ ਕਿੱਥੋਂ ਕਿੱਥੋਂ ਜੀ?
ਮਾਸਟਰ ਜੀ ਨੂੰ ਫੋਟੋ ਵਿਖਾ ਆ, ਮੜੀ ਵੀਡੀਓ ਵਿਖਾਈ ਬਾਪੂ ਉਰੇ ਆ
ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ ਆਪਣੀਆਂ।
ਇੱਧਰ ਹੀ ਲਾਓ ਜੀ।
ਇੱਕ ਆ ਸਰਦਾਰ ਜੀ ਆਏ ਨੇ। ਹੋਰ ਸਰਦਾਰ ਜੀ, ਕੀ ਹਾਲ ਚਾਲ ਆ?
ਆ ਵੀਰ ਆਇਆ ਸਾਨੂੰ ਮਿਲਣ,
ਕਿੱਥੋਂ ਸਰਦਾਰ ਜੀ?
ਗੋਨਿਆਣੇ ਤੋਂ।
ਗੋਨੇ ਵਾਲੇ ਤੋਂ, ਠੀਕ ਆ ਜੀ।
ਗੋਨਿਆਂ ਨੇ ਪਿੰਡ ਤੋਂ ਆ ਜੀ ਇਹ।
ਗੋਨੇ ਜਿੱਥੇ ਅੰਮ੍ਰਿਤਮਾਨ ਸੀਗਾ।
ਨਹੀਂ ਨਹੀਂ ਆ।
ਮੁਕਤਸਰ ਕੋਲੇ ਗੋਨਿਆਂ ਨਾਲ
ਹਾਂਜੀ, ਸਾਡੇ ਮੁਕਤਸਰ ਸਾਹਿਬ ਦੇ ਕੋਲ ਵੀ ਗੋਨਿਆਂ ਦਾ ਪਿੰਡ ਹੈਗਾ ਇੱਕ।
ਗੋਨੇ ਨੇ ਪਿੰਡ ਤੋਂ, ਠੀਕ ਹੈ ਜੀ।
ਸਾਹਿਬ ਪਿੰਡ
ਆਜੋ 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 ਆਜੋ। ਕੁਮਾਰ ਬਾਜੀ ਹਮਸੇ ਬਾਤ ਨਹੀਂ ਕਰ ਰਹੇ ਹੋ? ਬਾਈ ਜੀ, ਤੁਹਾਡੇ ਨਾਲ ਹੀ ਗੱਲਾਂ ਕਰੀ ਜਾਂਦੇ ਆ ਜੀ। ਆਜੋ ਆਜੋ।
ਕੁਮਾਰ ਨੂੰ ਪੁੱਛ ਕਿੱਥੋਂ, ਉਹ ਕਹਿੰਦਾ ਮੈਂ ਤਾਂ ਗੱਲ ਨਹੀਂ ਕਰਦੇ। ਹੁਣ ਕਹੋ ਸੁਣਾ, ਕੁਮਾਰ ਨੂੰ ਪੁੱਛ ਕਿੱਥੋਂ ਆ।
ਕਿਵੇਂ ਬਾਈ ਜੀ? ਕੁਮਾਰ ਜੀ, ਕਿੱਥੋਂ ਹੈਗੇ ਹੋ ਤੁਸੀਂ ਜੀ? भाई, आप कहाँ से हो कुमार जी? हम तो श्री मुक्तसर साहिब से हैं, आप बताइए कहाँ से हो कुमार जी? बात करते हैं आपसे भी।
ਉਹ ਯਾਰ ਫਿਰ ਅੱਗੇ ਮੰਨ ਦਿੱਲੀ ਗਿਆ ਤੇ ਇਹਨੂੰ
ਆਜੋ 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 ਆਜੋ। ਦਿੱਲੀ, ਓਕੇ, ਠੀਕ ਹੈ ਜੀ ਕੁਮਾਰ ਜੀ। ਕਮੈਂਟ ਕਰਕੇ ਦੱਸੋ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ ਤੁਹਾਨੂੰ ਜੀ। ਪੰਜਾਬੀ ਸਮਝ ਆਤੀ ਹੈ ਸਰਦਾਰ ਜੀ? ਓਕੇ ਵੀਰ ਜੀ।
ਉਹਨੂੰ ਤਾਂ ਪਹਿਲਾਂ ਨਹੀਂ ਦੱਸਿਆ, ਮੈਂ ਵੀ ਹਿੰਦੀ ਨਾਲ ਗੁੱਸਾ ਮੁੱਸਾ ਹੋਈ ਜਾਂਦਾ ਸੀ।
ਆ ਡੀਓਪੀ ਵਿਖਾ, ਕੈਮਰਾਮੈਨ ਆਪਣਾ ਕੈਮਰਾਮੈਨ
आपने पहले क्यों नहीं आपने पहले क्यों नहीं बताया? ਮੈਂ
ਉਹ ਭਾਜੀ ਆਉਂਦਾ ਹੀ ਕੈਮਰਾਮੈਨ ਸਾਡਾ।
ਸਾਡਾ ਡੀਓਪੀ ਭੱਜ ਜਾਂਦਾ ਜੀ। कुमार जी, आपको पंजाबी समझ आती है तो मैं ऐसे ही मत्था मार रहा था हिंदी के साथ।
ਕਿਹੜੇ ਨਾਂ ਤੇ ਇਹ ਕਿ ਇਹ ਕਰਨੀ ਹੋਵੇ, ਕਿਹੜਾ ਨਾਮ ਬੋਲ ਕੇ
ਗਗਨਦੀਪ ਕੌਰ ਜੀ, ਤੁਸੀਂ ਇਸ਼ੋ ਸਪੀਡ ਨੂੰ ਜਾਣਦੇ ਹੋ?
ਹਾਂ,
ਕੋਈ ਨਾ ਕੋਈ ਹੈਗੇ।
ਨਹੀਂ ਜੀ।
ਹਾਂ, ਪਤਾ ਹੀ ਆ। ਕਹਿ ਹਾਂ ਆਈ ਤੋਂ
ਹਾਂਜੀ ਹਾਂਜੀ, ਜਾਣਦੇ ਹਾਂ ਜੀ, ਜਾਣਦੇ ਹਾਂ।
ਮੈਂ ਕੈਮਰਾ ਕਰਕੇ ਵਿਖਾ ਦੇ ਕੈਮਰਾਮੈਨ ਆਪਣਾ।
ਉਹ ਕੈਮਰਾਮੈਨ ਭੱਜਦਾ ਨਜ਼ਰ ਆਈ ਜਾਂਦਾ, ਖੜਦੇ ਨਹੀਂ ਸਾਡੇ ਕੋਲੇ।
ਆਹ ਵੇਖ ਲਓ, ਸਾਡਾ ਕੈਮਰੇ ਵਾਲਾ ਬੰਦਾ ਵੇਖ ਲਓ, ਲੁਕਦਾ ਫਿਰਦਾ। ਹੁਣ ਕਿੱਥੇ ਲੁਕੇਗਾ? ਆ ਹੁਣ ਤਾਂ ਕੁਛ ਹੈ ਹੀ ਨਹੀਂਗਾ। ਆਹ ਫੜ ਲਿਆ, ਫੜ ਲਿਆ, ਫੜ ਲਿਆ। ਇਹ ਬਹੁਤ ਸੰਗਦਾ ਜੀ, ਬਹੁਤ ਸ਼ਰਮਾਉਂਦਾ ਹੈਗਾ। ਇਹ ਨਹੀਂ ਕੈਮਰੇ ਅੱਗੇ ਆਉਂਦਾ, ਕੈਮਰਾ ਚਲਾਉਣਾ ਇਹਨੂੰ ਆਉਂਦਾ ਹੈਗਾ, ਬਸ ਅੱਗੇ ਨਹੀਂ ਆਉਂਦਾ ਇਹ। ਆ ਲੈ,
ਇਹਨਾਂ ਨੇ ਲਿਖ ਕੇ ਦਿੱਤੀ ਹੋਣੀ ਫਿਰ ਇਹ।
पंजाबी में भी मैं ही बात करो।
ਕੋਈ ਨਹੀਂ, ਐਂ ਬੋਲੋ ਜੇ।
ओके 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 कुमार जी, ठीक है ठीक है।
ਅੱਛਾ, ਫਿਰ ਆਏ।
आप दिल्ली कहाँ से हो?
ਸਹੀ ਆਹ ਤੁਹਾਡੀ ਮੜਾ। ਤੇ ਆ ਸਾਡੇ ਸਾਰੇ ਨਾਲ ਜੁੜੇ ਹੋਏ ਜਿਹੜੇ ਵੀਰ ਇੱਥੇ ਖੜੇ ਆ ਜੀ ਲਾਈਵ ਦੇ ਵਿੱਚ, ਸਾਡੇ ਸ਼ੂਟ ਵੇਖਣ ਪਹੁੰਚੇ ਸੀ ਜਾਂ ਗੱਲਬਾਤ ਕਰਨ ਪਹੁੰਚੇ, ਸਾਰੇ ਜਣੇ ਖੜੇ ਹੋਏ ਦੇਖ ਲਓ। ਇੱਥੇ ਹੀ ਆਪਾਂ ਸ਼ੂਟ ਕੀਤਾ ਹੈ। ਉਹ ਬਸ ਪਤੰਦਰਾ ਡਰਾਤਾ।
ਉਹ ਕਹਿੰਦਾ ਵੈਦਰ, ਉਹ ਕਹਿੰਦਾ ਵੈਦਰ ਕਿਵੇਂ? ਤੂੰ ਕਹ ਵੈਦਰ ਇੱਥੇ ਚਿੱਬ ਕੱਢੀ ਜਾਂਦਾ ਗਰਮੀ ਨਾਲ।
ਵੈਦਰ ਕੈਸਾ ਹੈ ਪੰਜਾਬ ਮੇ? ਵੈਦਰ ਭਰਾਵਾ ਚਿੱਬ ਕੱਢੀ ਤੁਰਿਆ ਆਉਂਦਾ, ਪਤਾ ਨਹੀਂ ਠੰਡ ਗਰਮੀ ਵਾਲੇ ਇੰਨੀ ਤਾਂ ਨਹੀਂ ਹੋਈ ਹਜੇ, ਠੀਕ ਆ ਵੈਸੇ ਮੌਸਮ।
मौसम तो बहुत अच्छा है। कुमार जी आपने हिंदी बोलने लगा दिया है, आपने बोला था, मैं हिंदी में ही आ गया हूँ। ਗਗਨਦੀਪ ਕੌਰ, ਨੈਕਸਟ ਲਾਈਵ ਕਦੋਂ ਆਉਂਗੇ?
ਚਲੋ ਬਈ,
ਇਹ ਦੱਸਦੇ ਨਹੀਂ ਹੁੰਦੇ ਇੱਕ ਨੈਕਸਟ ਲਾਈਵ ਜਦੋਂ ਬਸ ਸੈੱਟ ਤੇ ਹੋਈਦਾ ਉਦੋਂ ਆ ਜਾਈਦਾ, ਬਸ ਨੋਟੀਫਿਕੇਸ਼ਨ ਆ ਜਾਇਆ ਕਰੂਗਾ।
ਚਲੋ ਬਸ ਕਰੋ ਜੀ, ਹੁਣ ਅਸੀਂ ਮਾੜਾ ਗਾਂਹ ਸ਼ੂਟ ਕਰ ਲਈਏ, ਨਵੀਆਂ ਨਵੀਆਂ ਚੀਜ਼ਾਂ ਬਣਾ ਲਈਏ, ਫਿਰ ਆਪਾਂ ਚੜਾਉਣੇ YouTube ਤੇ ਨੈਟ ਤੇ, ਤੇ ਮਿਲਦੇ ਫੇਰ ਕਦੇ।
ਬਾਏ ਬਾਏ ਜੀ, ਟਾਟਾ। ਹਾਂਜੀ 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 ਆਪਣੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ।
ਹਾਂ,
ਤੋਂ ਬਾਅਦ ਦੱਸਿਆ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਸੱਚ ਬੇਨਤੀ ਆਪਣੇ ਵੀਡੀਓ ਨੂੰ, ਹਾਂ, ਇੱਕ ਮਿੰਟ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ ਸਾਰੇ, ਬੇਨਤੀ ਆ ਹੱਥ ਜੋੜ ਕੇ।
ਨੇਰੀ ਲਿਆ ਦਿਓ ਸ਼ੇਅਰ ਵਾਲੀ। ਚਲੋ ਠੀਕ ਆ ਜੀ, ਬਾਏ ਬਾਏ, ਟਾਟਾ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਐਵੇਂ ਹੀ ਆਪਣਾ ਸਾਥ ਦਿੰਦੇ ਰਹੋ ਜੇ, ਅੱਗੇ ਵੀ ਤੁਹਾਡੇ ਲਈ ਬਹੁਤ ਕੁਝ ਲੈ ਕੇ ਆਵਾਂਗੇ, ਠੀਕ ਆ ਜੀ। ਤੇ ਆਪਣੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਕਿਵੇਂ ਦੀਆਂ ਹੁੰਦੀਆਂ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਹੀ ਸਾਡਾ ਹੌਸਲਾ ਵਧੂਗਾ। ਕਮੈਂਟ ਬਹੁਤ ਘੱਟ ਹੁੰਦੇ ਆ, ਲਾਈਕ ਵੀ ਵਧੀਆ ਆ ਜਾਂਦੇ ਆ, ਬਟ ਕਮੈਂਟਾਂ ਦੀ ਕਮੀ ਬਹੁਤ ਹੁੰਦੀ ਆ। ਦਸ ਬਾਰਾਂ ਦਸ ਬਾਰਾਂ, ਇਹੀ ਹੁਣ ਸੌਆਂ ਦੇ ਵਿੱਚ, ਹਜ਼ਾਰਾਂ ਦੇ ਵਿੱਚ ਤੇ ਲੱਖਾਂ ਦੇ ਵਿੱਚ ਤੁਸੀਂ ਲੈ ਕੇ ਜਾਣੇ ਆ, ਤੇ ਆਪਣਾ ਇਦਾਂ ਹੀ ਪਿਆਰ ਦਿੰਦੇ ਰਹੋ ਜੇ। ਚਲੋ ਠੀਕ ਆ, ਬਾਏ ਬਾਏ, ਟਾਟਾ ਜੀ।
ਠੀਕ ਹੈ ਜੀ।
ਬਸ ਕੱਟਦੀ।
ਹਾਂ, ਠੀਕ ਹੈ ਜੀ, ਬਾਈ।